ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਅੱਜ ਆਪਾਂ ਬਹੁਤ ਟਾਈਮ ਬਾਅਦ ਬਣਾ ਰਹੇ ਹਾਂ। ਤੇ ਆਪਣਾ ਜੀਰੀ ਦਾ ਕੰਮ ਜਿਹੜਾ ਸਟਾਰਟ ਹੋ ਗਿਆ ਬਸ ਲਗਭਗ, ਤੇ ਕੱਲ੍ਹ ਤੋਂ ਆਪਾਂ ਕੱਦੂ ਸਟਾਰਟ ਕਰ ਦੇਣਾ। ਹਾਂਜੀ ਬਾਈ, ਤੇ ਆਪਾਂ ਨੇ ਬੋਰ ਵੀ ਜਿਹੜਾ ਇੱਧਰ ਕਰਾ ਲਿਆ। ਪਹਿਲਾਂ ਆਪਣਾ ਬੋਰ ਉੱਥੇ ਹੁੰਦਾ ਸੀ, ਤੇ ਐਤਕੀ ਆਪਾਂ ਬੋਰ ਉਰੇ ਕਰਾ ਲਿਆ, ਕਿਉਂਕਿ ਜਿਹੜਾ ਉੱਥੇ ਲੈਵਲ ਸੀਗਾ ਉਹ ਥੱਲੇ ਵਗ ਗਿਆ ਪਾਣੀ ਦਾ, ਤਾਂ ਕਰਕੇ ਉਰੇ ਕਰਾ ਲਿਆ। ਤੇ ਆਪਣੇ ਭਈਏ ਵੀ ਆ ਗਏ ਲੇਬਰ ਜੀਰੀ ਵਾਲੀ, ਤੇ ਅੱਜ ਆਏ ਨੇ ਇਹ।
ਤੇ ਦੇਖੋ ਜੀ, ਆਪਣਾ ਆਹੀ ਥਾਂ ਰਹਿ ਗਿਆ ਬਸ ਇਕੱਲਾ ਪੌਦਾ ਵਾਲਾ, ਤੇ ਬਾਕੀ ਸਾਰੀ ਆਪਣੀ ਜੀਰੀ ਲੱਗ ਗਈ। ਤੇ ਉਹਨੂੰ ਆਪਾਂ ਵਿੱਚੇ ਪਾ ਦਾਂਗੇ ਪੌਦੇ ਨੂੰ ਬਸ ਜਿਹੜੀ ਹੈਗੀ ਆ, ਤੇ ਜੇ ਕਿਸੇ ਨੂੰ ਲੋੜ ਹੋਈ ਤਾਂ ਦੇ ਦਾਂਗੇ। ਤੇ ਬਾਕੀ ਤੁਸੀਂ ਦੇਖੋ, ਤੇ ਹੁਣ ਦੇਖੋ ਬੋਰ 'ਚ ਪਾਣੀ ਵਧੀਆ ਹੁਣ ਤਾਂ। ਇਹ ਉਰੇ ਲਵਾਇਆ ਸੀ ਆਪਾਂ ਬੋਰ, ਤੁਹਾਨੂੰ ਦਿਖਾਇਆ ਸੀ ਮੈਂ ਪਹਿਲਾਂ। ਹਾਂਜੀ, ਤੇ ਹੁਣ ਮੈਂ ਜਾ ਰਿਹਾ ਮੋਟਰ ਤੇ ਮੱਥਾ ਟੇਕਣ ਚੌਲਾਂ ਦਾ ਕਟਾਈ ਦਾ। ਤੇ ਦੇਖੋ ਲਾਸਟ ਵਾਲੀ ਮੋਟਰ ਤੇ ਜਾ ਰਿਹਾ। ਤੇ ਅੱਜ ਐਤਵਾਰ ਸੀਗਾ, ਤੇ ਐਤਵਾਰ ਨੂੰ ਟੇਕਦੇ ਹੁੰਦੇ ਆਪਾਂ ਮੱਥਾ, ਜੀਰੀ ਕਰਕੇ ਜੀਰੀ ਲਾ ਰਹੇ ਸੀਗੇ। ਤੇ ਦੇਖੋ ਤੁਸੀਂ ਬੱਦਲ ਹੋਇਆ ਪਿਆ ਪੂਰਾ, ਸ਼ਾਇਦ ਮੀਂਹ ਆ ਜਾਵੇ। ਹਾਂਜੀ, ਤੇ ਮੋਟਰ ਤੇ ਤਾਂ ਮੈਂ ਆ ਗਿਆ, ਤੇ ਬਸ ਹੁਣ ਆਪਾਂ ਚਾ ਟੇਕਦੇ ਹਾਂ ਮੱਥਾ, ਤੇ ਫਿਰ ਚੱਲਦੇ ਹਾਂ ਆਪਾਂ ਉੱਧਰਲੀ ਮੋਟਰ ਤੇ। ਦੇਖੋ, ਤੇ ਬਸ ਹੁਣ ਆਪਾਂ ਮੱਥਾ ਟੇਕਦੇ ਹਾਂ। ਤੇ ਬੱਦਲ ਦੇਖੋ ਤੁਸੀਂ ਕਿੰਨਾ ਹੋਇਆ ਪਿਆ, ਜੇ ਮੀਂਹ ਆ ਜਾਵੇ ਤਾਂ ਵਧੀਆ, ਬਹੁਤ ਗਰਮੀ ਹੋਈ ਪਈ ਆ। ਤੇ ਆਪਾਂ ਹੈਗੇ ਆ ਲਾਸਟ ਵਾਲੀ ਮੋਟਰ ਤੇ ਬਿਲਕੁਲ। ਤੇ ਇੱਧਰ ਆਪਣਾ ਜੀਰੀ ਸਾਰੀ ਲੱਗ ਗਈ, ਤੇ ਬਸ ਆਪਣਾ ਪੌਦਾ ਵਾਲਾ ਥਾਂ ਰਹਿ ਗਿਆ ਉੱਧਰ ਜਿਹੜਾ ਤੁਹਾਨੂੰ ਦਿਖਾਇਆ ਸੀ ਮੈਂ। ਤੇ ਬਾਕੀ ਰਿਪੋਰਟ ਪੂਰੀ ਓਕੇ ਆ, ਲਾਈਟ ਆਈ ਹੋਈ ਆ। ਦੇਖੋ ਬਾਈ ਪੂਰਾ ਆ ਗਿਆ ਬੱਦਲ, ਤੇ ਹਨੇਰਾ ਹੋਇਆ ਪਿਆ, ਜਿਵੇਂ ਛੇ ਸੱਤ ਵਜੇ ਹੁੰਦੇ ਨੇ, ਪਰ ਟਾਈਮ ਹੋਇਆ ਹਜੇ ਪੰਜ ਕੁ ਵਜੇ ਨੇ। ਤੇ ਦੇਖੋ ਮਾਹੌਲ ਵਧੀਆ ਹੋ ਗਿਆ ਪੂਰਾ।
पान।
ਹਾਂਜੀ, ਅੱਜ ਹੋ ਗਿਆ ਅਗਲਾ ਦਿਨ, ਤੇ ਆ ਗਏ ਆਪਾਂ ਖੇਤ, ਤੇ ਰੇਹ ਪੈ ਰਿਹਾ ਆਪਣੇ ਜੀਰੀ ਦੇ ਵਿੱਚ। ਤੇ ਦੇਖੋ ਟਰੈਕਟਰ ਲਿਆਂਦਾ ਖੇਤ ਆਪਾਂ ਨੇ, ਤੇ ਜੀਰੀ 'ਚ ਰੇਹ ਪੈ ਰਿਹਾ, ਜੇ ਤੁਹਾਨੂੰ ਦਿਖ ਰਿਹਾ ਤਾਂ ਉਹ ਪਾ ਰਹੇ ਨੇ ਬੰਦੇ ਆਪਣੇ। ਬਾਕੀ ਦੇਖੋ ਤੁਸੀਂ ਮਾਹੌਲ। ਤੇ ਆਪਾਂ ਨੇ ਆਪਣੇ ਜਿਹੜਾ ਡੈਕ ਆ, ਇਹ ਵੀ ਪੇਟੀ ਨਵੀਂ ਲਵਾ ਲਈ ਡੈਕ ਦੀ, ਤੇ ਪੂਰਾ ਸਿਸਟਮ ਓਕੇ ਕਰਤਾ, ਡੈਕ ਡੁੱਕ ਵਧੀਆ ਸਮਰਾਤਾ। ਤੇ ਦੇਖੋ ਤੁਸੀਂ ਨਵਾਂ ਬਣ ਗਿਆ, ਤੇ ਜੂ ਵੀ ਲਵਾ ਲਈ ਸੀ ਆਪਾਂ ਨੇ, ਸਾਰਾ ਕੰਮ ਓਕੇ ਦੀ ਗ੍ਰੇਟ ਆ।
ਤੇ ਵਧੀਆ ਲੱਗਦਾ ਵੈਸੇ ਹੁਣ ਪਹਿਲਾਂ ਨਾਲੋਂ। ਤੇ ਬਾਕੀ ਦੇਖੋ ਤੁਸੀਂ। ਤੇ ਮੈਂ ਘਰੋਂ ਦਵਾਈ ਵੀ ਚੱਕ ਲਿਆ ਸੀਗਾ, ਪਟਾਸ਼। ਉਧਰੋਂ ਮੈਂ ਆ ਗਿਆ ਤੇ ਜੀ ਹੁਣ ਆਹ ਕਿਆਰੇ 'ਚ ਪਾਣੀ ਛੱਡਿਆ ਹੋਇਆ ਤੇ ਹਾਲੇ 'ਚੋਂ ਪਈ ਨਹੀਂ, ਕਿਉਂਕਿ ਪਹਿਲਾਂ ਸੁੱਕਾ ਸੀ, ਹੁਣ ਪਾਣੀ ਗਿਆ ਉੱਥੇ ਤੱਕ। ਤੇ ਪਾ ਕੇ ਦੇਖਾਂਗੇ ਜੇ ਪੈਂਦੇ ਨੇ। ਟਰੈਕਟਰ ਜਦੋਂ ਪਿੱਛੇ ਕਰਦੇ ਆ ਪਰਾਂ ਨੂੰ ਰੁੜ ਜਾਂਦਾ। ਤੇ ਦੇਖੋ ਤੁਸੀਂ ਆਹ ਪਨੀਰੀ ਵਾਲਾ ਥਾਂ, ਇਹ ਵੀ ਕੱਲ ਵਾਹਿਆ ਸੀ ਤੇ ਬਸ ਅੱਜ ਇਹ 'ਚ ਵੀ ਪਾਣੀ ਛੱਡ ਦੇਣਾ ਤੇ ਫਿਰ ਭਈਏ ਲਾ ਦੇਣਗੇ। ਦੇਖੋ ਬਸ, ਦੇਖੋ ਮਿੱਤਰੋ, ਸਾਗਾ ਲੱਗ ਰਿਹਾ ਇਹਦੇ 'ਚ। ਤੇ ਬਸ ਫਾਈਨਲ ਆ ਕਿਆਰਾ ਦਾ ਆਪਣਾ। ਤੇ ਇਹਦੇ 'ਚ ਆਪਾਂ ਛੱਡਾਂਗੇ ਕੱਲ੍ਹ ਨੂੰ ਪਾਣੀ ਇਹਦਾ, ਕੱਲ੍ਹ ਨੂੰ ਕਰਕੇ ਘਾਣ ਬਸ ਭਈਏ ਲਾ ਜਾਣਗੇ ਕੱਲ੍ਹ ਨੂੰ, ਫਿਰ ਆਪਣਾ ਕੰਮ ਪੂਰਾ ਓਕੇ ਆ। ਤੇ ਬਸ ਫਿਰ ਆਪਾਂ ਕੱਲ੍ਹ ਨੂੰ ਟਰੈਕਟਰ ਧੋ ਦਾਂਗੇ, ਚਮਕਾ ਦਾਂਗੇ ਪੂਰਾ, ਤੇ ਫਿਰ ਆਪਾਂ ਲਾਵਾਂਗੇ ਆਪਣਾ ਪੈਰਿਸ ਟਾਵਰ ਮੋਡੀਫਿਕੇਸ਼ਨ।